हाँ सही नहीं बाबू किरातों में ओनीया इकरना भी ये आ गया ना नादा ना। ना तो को को, को वहीं हो ये इधर ना बलांगदे ही आते जाते तो ये इधर आ गयी थी अच्छा जी इधर ना कर दिया लाया थे चालका मुंबई को क्या कहते हैं चीज़ वालों की वही कुत्ता लगा इधर जारी ताज़ा हाँ चीपी ताज़ा जी आएगा विंडा ਹੱਲ ਨੂੰ ਕਿਹੜੀ ਗੀਤਾਂ ਕਰੇ ਨਹੀ ਆ ਜੀ ਨੀ ਕਿਹੜਾ ਇੰਨਾ ਪੁੱਤੋਂ ਦਾ ਕਾਰਨ ਕੀ ਜੀ ਇੰਨਾ ਜਿਹੜਾ ਸੁੱਖ ਪਿਆ ਵਾ ਐਵੇਂ ਕਾ ਜਵੇਂ ਡਲੇਦਾ ਦਾ ਹੋ ਬਲੋ ਅੱਛਾ ਹੋਰ ਵਾ ਇਤਸਾ ਦੇ ਦਾਵਾ ਤੁਸੀਂ ਉਹਦੇ ਨਾਲ ਰਹਿੰਦੇ ਸੀ ਕਰਦਾ ਨਹੀਂ ਮੈਂ ਤਾਂ 23 ਮੋਢੇ ਨਾਲ 20 ਅੱਛਾ ਉਹ ਦੂਏ ਮੁੰਡੇ ਲਈ ਦਿੱਤਾ ਮਾਰੀਆਂ ਉਹ ਤਾਂ ਮਰ ਗਿਆ ਡੱਟੋ ਜੀ ਤੀਲੀ ਨੂੰ ਮਰਦੀ ਜੀ ਆਦੀ ਹੋਗੇ ਕੀ ਵਤਨੀ ਨਾਲ ਲੀਆ ਮਾਲਾ ਦੀਆਂ ਕਾਦਰ ਮਰੇ ਗਏ ਸੱਭਾਣਾ ਇਹ ਕਿੰਨੇ ਚੋਲਿ ਗਿਰਣਾ ਆ ਆਪਦੀ ਇਹ 4:00 ਵਜੇ ਦੀ ਕੋਈ ਕੋਣਤੀ ਕੋੜੇ ਗਏ ਉਹ ਕੋਈ ਜਾਣਿਆ ਸੀ ਤਾਂ ਖਵਾਲੀ ਨਾ ਹਾਂਜੀ ਨੌਂ ਸਾਹਿਬ ਚਾਹ ਕੇ ਰਿਹਾ ਆਏ ਹੋਏ ਉੱਚ ਚਾਹ ਕੇ ਰਿਹਾ ਉਹ ਮੁੰਡਾ ਲੱਗਦਾ ਤਾ ਤੁਸੀਂ ਲੱਗਵਾ ਜੀ ਉਹ ਤਾਂ ਉੱਧਰ ਪੈਣ ਦਾ ਬਹੁਤ ਦੂਰ ਉਸ ਟਾਈਮ ਤੇ ਕੋਈ ਚਾਲ ਰਹੀ ਸੀ ਮੁੰਡਾ ਕੋਈ ਸੀ ਉਹ ਵੀ ਚਾਲ ਰਹੀ ਆ ਉਹ ਦਾ ਆਪਣੇ ਸੈਗਰਾਂ ਵਾਲੀ ਹੈ ਜਿਹੜੀ ਰਿਪੋਰਟ ਵੀ ਆ ਗਈ ਸੀ ਅੱਛਾ ਜੀ ਜਿਹਨਾਂ ਰਾਤੋਟੇ ਬੁਢੇ ਨਾਲੀ ਘਰ ਤੱਕ ਗੰਗਿਸਤੀ ਆ ਕੀ ਗੱਲ ਤੁਹਾਨੂੰ ਪਹਿਲਾਂ ਗਾਇਆ ਤੁਸੀਂ ਹੀ ਤੁਹਾਨੂੰ ਹੁਣ ਕੀ ਕੀਤਾ ਜਾਉਂ ਤਿਆ ਹੋਣਾ ਹਲੋ ਆ ਅੰਦਰ ਹੋੜਵੇ ਬੀਂ ਹਰੀ ਗਾਇਆ ਸੈਗਰ ਪਰਗੜ ਸਿੰਘ ਪਰਗੜ ਵੀ ਰਾਤ ਨੂੰ ਰੋਕ ਲੜਾਈ ਹੋਈ ਹੈ ਕੌਣ ਤੇ ਕਿਹੜਾ ਕਿਹੜਾ ਪਰਿਵਾਰ ਬੰਦ ਜੀ ਆਸ ਵਿੱਚ ਹੀ ਪਰਿਵਾਰ ਹੈ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤਾਂ ਮਾਤਾ ਦੀ 700 ਲਗਾਂ ਗੰਗਾ ਬੈਕ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜਿਹਦੇ ਕਤਲ ਕੀਤਾ ਸੀ ਆਪਣੀ ਬਾਦਾ ਪਹਿਲਾ ਉਹ ਉਹਦੀ ਰੱਖੀ ਉਹਦੀ ਰੱਖੋਈ ਹੈ ਜੀ ਕਿੰਨੀ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨੂੰ ਦੋ ਜਾਨ ਬਾਅਦ ਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ 32-33 ਸਾਲ ਦਾ ਉਹਨਾਂ ਵਿਆਹੇ ਹੋਏ ਸੀ ਦੋਨੇ ਵਿਆਹੇ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੀ ਕੇ ਬੈਠੀਆਂ ਹਾਂ ਜੀ ਇਹ ਵੀ ਲੱਗਦਾ ਜਿਵੇਂ ਦੇ بڑے ਭਾਈ ਹੋਣਗੇ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੂੰ ਕੋਈ ਗੰਦ ਗੁੱਸਾ ਆਸ ਵਿੱਚ ਇਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨਾ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹੈ ਜੀ ਕਿੰਨਾ ਟਾਈਮ ਪਹਿਲਾਂ 6-7 ਮਹੀਨੇ ਪਹਿਲਾਂ ਉਹ ਵੀ ਹਾਂਜੀ ਹਾਂਜੀ ਇੱਕ ਪਿੰਡ ਵਾਲੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਭਨ ਸਾਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਰੁਸ਼ੇ ਦੇ ਵਿੱਚ ਹੋ ਜਾਂਦੀ ਉਹਦੋਂ ਲੜਾ ਨਿਊ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਪਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਨਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜੀ ਤੇ ਉਹਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਾਤ ਉਹ ਮਾਰ ਗਏ ਇੱਥੇ ਇਹਦਾ ਪਿਓ ਥੇ ਜਿਹਦੀ ਡੈਥ ਹੋਈ ਵਟੇ ਭਰਾ ਛੋਟਾ ਭਰਾ ਉਧਰ ਲੱਗ ਰਿਹਾ ਉਹਨਾਂ ਸੀ ਸਰੂ ਤੂ ਲੱਗ ਕੋਈ ਨਸ਼ਾ ਕਰਦਾ ਸੀ ਦਰਦੋਲਾਵਾਜੀ ਦੇਖੋ ਫੋਰਨ ਐਸੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਸੀ ਲੱਗਦਾ ਕੀ ਕਰਦੇ ਨੇ ਕੀ ਨਹੀਂ ਕਹਿੰਦਾ ਕਿ ਕੋਈ ਪ੍ਰੋਫੈਸ਼ਨਲ ਦੇਖੋ ਐਸਾ ਕਹਿੰਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ ਕਿੰਨੇ ਬੋਲਦਾ ਕਿ ਜਿਵੇਂ ਦੋ ਭਾਈਏ ਲੜਦੇ ਰਹਿੰਦੇ ਸੀ ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਕਿ ਬਾਹਲੇ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਕਿੰਨਾਂ ਅਰਸ ਤੋਂ ਮੇਰਾ ਕਮਨਕਾ ਰਾਤ ਤੱਕ ਵੜਾਈਸ ਹੋਇਆ ਇਹ ਹਾਂਜੀ ਕਿੰਨੇ ਬੰਦੇ ਇੰਦਰ ਸੀ ਕੀੜੇ ਨੇ ਦੋ ਬੰਦੇ ਆਇਸ ਟੜਕੋ ਲੜਾਈ ਕੇਸ ਦੇ ਵਿੱਚ ਇੱਕ ਬ੍ਰੌਡ ਡੈਟ ਜਿਹਾ ਇੱਕ ਇੰਜਣ ਹੈ। ਟੜਕੋ ਕਿਹਾ ਅਜੇ ਅਸੀਂ ਉਹਨੂੰ ਰੈਸਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾਕ ਤੁਹਾਨੂੰ ਅਵੇਲੇਬਲ ਨਹੀਂ ਮਿਲਦਾ। ਜਿਹੜਾ ਇੰਜਣ ਹੈ ਉਹ ਵੀ ਉਹਦੀ 60 ਸਾਲ ਹੈ। ਕਿ ਨਾਮ ਉਹਦਾ ਰਾਮ ਸਿੰਘ। ਜਿਹੜਾ ਦੂਸਰਾ ਵੀ ਡੈਕ ਫਰੀ ਹੈ ਉਹ ਇਹਨਾਂ ਦੇ ਵਿੱਚ ਲੱਗੂ। ਉਹ ਇਹਦਾ ਮੰਡਾ ਲੱਗਦਾ ਹੈ। ਉਹਦੀ ਕਿੰਨੀ ਉਮਰ ਹੈ? ਉਹਦੀ 35 ਸਾਲ ਹੋਊਗੀ। 30 ਸਾਲ। ਕਿ ਨਾਮ ਉਹਦਾ ਦਰਪੀਵਨ ਸਿੰਘ। ਇਸਦੀ ਲੱਗਦਾ ਕਿ ਇਹ 20 ਸੀ ਦਾ ਮਾਰਿਆ ਹੋ ਗੁਣ। ਦੇ ਇਹੋ ਪੋਸਟ ਮਾਰ ਤੋਂ ਵੀ ਹੋਟੇ ਬਾਹਰ ਹੀ ਟਿਕਿਆ ਰਹੇਗਾ ਜੀ ਜਿਹੜਾ ਜਿਹੜਾ ਮੈਨੂੰ ਜਿਹੜਾ ਰੈਫਰ ਕਰਿਆ ਉਹਦੇ ਚ ਕਿਤੇ ਕਿਤੇ ਇਹ ਕਿਵੇਂ ਅਸੀਂ ਸੁਰਤੇ ਵੀ ਵਾਰ ਹੈਗੇ ਆ ਹੱfte ਵੀ ਆ ਕੋਈ ਚੀਜ਼ ਪਰ ਹਥਿਆਰ ਨਾਲ ਲੱਗ ਰਹੀ ਨਹੀਂ ਕਿੰਨਾ ਕਰਦੇ ਆ ਜੇ ਕੋਈ ਰਾਤ ਕਿਹੜਾਈ ਹੋਈ ਸੀ ਕਿ ਕਿਸ ਦਾ ਕਿਹੜੇ ਬੰਦੇ ਹੋਏ ਸੀ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਣਾ ਨਾਲ ਕੁੱਟ-ਕੁੱਟ ਕੇ ਮਾਰ ਦੁੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦੁੱਤਾ ਕਿੰਨੇ ਹੋਈ ਦੀ ਕਰਦਾ ਜੀ ਕਿ ਕੱਲ ਸ਼ਾਮ ਨੂੰ ਰਾਤ 9:30 ਵਜੇ ਦੀ ਦੌਲ ਦਸ ਜੀ ਉਹ ਨਿਸ਼ਾ ਕੀਤਾ ਹੈ ਕਿ ਇਸ ਵਕਤ ਹਾਂ ਨਸ਼ੇ ਦੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਕੀ ਉਹ ਬੈਠੇ ਉੱਤੇ ਸ਼ਰਾਬ ਵਗੈਰਾ ਪੀਂਦੇ ਸੀ ਕੀ ਰੰਬਿਸ਼ ਕੀ ਰਹੀਏ ਬੰਦੇ ਦੇ ਕੀ ਕਾਰਨ ਕੀ ਰੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ ਇਹ ਡੈਥ ਹੋਈ ਹੈ ਉਹ ਨਾਕਿਸਤ ਲਈ ਹੋ ਗਈ ਉਹਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਹੈ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 77 ਸਾਲ ਹੈ ਕੀ ਪੋਜੀਸ਼ਨ ਦੀ ਹੈ ਬਜ਼ੁਰਗ ਦੀ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਜਿਹੜਾ ਜਗਜੀਵਨ ਵੀ ਤੁਹਾਡਾ ਡੈਥ ਹੋ ਗਿਆ ਇਹ ਵੀ ਸੁਣੋ ਜਿਹੜਾ ਵੀ ਡੈਥ ਹੋਈ ਹੈ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮਰਤਕ ਹੈ ਉਨੇ ਪਹਿਲਾਂ ਆਪਣੀ ماں ਮਾਰਤੀ ਸੀ। ਤੋਂਹਾਂ ਭਰਾ ਦੀ ਵੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨਹੀਂ ਸਾਹਮਣੇ ਜੀ। ਪ੍ਰੋਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀਆਂ ਦੋ। ਜਿਹਦੇ ਹੁਣ ਮਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ। ਇਹ ਆਪਣੇ ਆਪਣੇ ਪਰ ਆਪ ਨੂੰ ਮਾਰਿਆ। ਨਾ ਪਹਿਲਾਂ ਕੋਈ ਪਰਚਾ ਨਹੀਂ। ਹੁਣ ਉਹ ਤੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ। ਗ੍ਰਿਫਤਾਰ ਕਰ ਲਿਆ। ਜੇ ਕੀ ਮੁਕੱਦਮਾ ਤੋ ਹੋ ਗਿਆ ਜੀ। ਮੁਕੱਦਮਾ ਦਰਜ ਹੋ ਗਿਆ।